ਜਿਹੜੀ ਥਾਂ ਤੇ ਕਿਤੇ ਗੰਦੇ ਕੂੜੇ ਦਾ ਡੰਪ ਹੁੰਦਾ ਸੀ, ਉਸ ਥਾਂ ਤੇ ਹੁਣ ਫਲ ਫਰੂਟ ਲੱਗਣ ਲੱਗ ਗਿਆ। ਤੁਹਾਨੂੰ ਆ ਦਿਖਾ ਰਹੇ ਹਾਂ ਸੰਤ ਬਾਬਾ ਚਿਤਾਨੰਦ ਟੈਕਸੀ ਸਟੈਂਡ, ਜਿੱਥੇ ਗੱਡੀਆਂ ਦੇ ਮਾਲਕਾਂ ਅਤੇ ਡਰਾਈਵਰਾਂ ਵੱਲੋਂ ਪੂਰੀ ਮਿਹਨਤ ਕਰਕੇ ਇਸ ਥਾਂ ਨੂੰ ਸਾਫ਼ ਕਰਾਇਆ ਗਿਆ ਹੈ ਤੇ ਉਸ ਤੋਂ ਬਾਅਦ ਇਸ ਵਿੱਚ ਇੱਕ ਮਿੰਨੀ ਪਾਰਕ ਬਣਾਇਆ ਗਿਆ। ਇਸ ਮਿੰਨੀ ਪਾਰਕ ਦੇ ਵਿੱਚ ਵੱਖ-ਵੱਖ ਤਰ੍ਹਾਂ ਦੇ ਸ਼ਾਨਦਾਰ ਫਲਦਾਰ ਬੂਟੇ ਲਾਏ ਗਏ ਨੇ। ਨਾਲ ਹੀ ਅੰਗੂਰਾਂ ਦੀ ਇੱਕ ਬੇਲ ਦਾ ਬੂਟਾ ਲਾਇਆ ਗਿਆ, ਜਿਸ ਤੇ ਕੁਆਂਟਲਾਂ ਦੇ ਕੁਆਂਟਲ ਅੰਗੂਰਾਂ ਦਾ ਫਲ ਲੱਗਦਾ। ਹੁਣ ਗੱਡੀਆਂ ਦੇ ਚਾਲਕਾਂ ਨੂੰ, ਪਾਇਲਟਾਂ ਨੂੰ ਘਰੇ ਫਰੂਟ ਲਿਜਾਣ ਦੀ ਲੋੜ ਨਹੀਂ ਹੈ। ਜਦੋਂ ਦਿਲ ਕਰਦਾ ਇੱਥੋਂ ਹੀ ਅੰਗੂਰ ਤੋੜ ਕੇ ਖਾ ਲੈਂਦੇ ਨੇ, ਜਿੰਨੀ ਕੁ ਉਹਨਾਂ ਨੂੰ ਜ਼ਰੂਰਤ ਹੁੰਦੀ ਹੈ। ਤੁਹਾਨੂੰ ਫਿਰ ਦਿਖਾ ਰਹੇ ਹਾਂ।
ਮੂਹਰੇ ਬੰਦਾ ਪਿਆ ਗੱਡੀ ਦੇ, ਉਹਨੂੰ ਕਹਿੰਦੇ ਚੜਾ ਗੱਡੀ, ਟੈਂਪੂ ਆ ਆ ਰਿਹਾ ਪਿਆ ਬੰਦਾ ਜੱਟ ਦਾ ਫੋਨ।
ਇਹ ਹਿਮਾਚਲ ਚ ਰੌਲਾ ਪਿਆ ਹੋਇਆ ਬਾਈ ਹੁਣ।
ਅੰਗੂਰ ਵੀ ਕਾਫੀ ਮਿੱਠੇ ਨੇ। ਆਹ ਬੇਲਾਂ ਦੇਖੋ, ਕਿੱਡੇ ਕਿੱਡੇ ਗੁੱਛਿਆਂ ਦੇ ਗੁੱਛੇ ਲੱਗੇ ਪਏ ਨੇ।
ਅਗਲਾ ਵਰਦੀ ਵਾਲਾ ਵੀ, ਅਗਲਾ ਕਹਿੰਦਾ ਕੱਲ ਨੂੰ ਆਪਾਂ ਵੀ ਆ ਸਕਦੇ।
ਬਹੁਤ ਭਾਰੀ ਗਿਣਤੀ ਦੇ ਵਿੱਚ ਇਸ ਬੇਲ ਤੇ ਅੰਗੂਰਾਂ ਦੇ ਗੁੱਛੇ ਹੀ ਗੁੱਛੇ ਲੱਗੇ ਹੋਏ ਨੇ। ਤਾਂ ਇਹਨਾਂ ਵੱਲੋਂ ਅਸੀਂ ਤੁਹਾਨੂੰ ਦਿਖਾਈ ਦਿੰਦੇ ਹਾਂ ਹੁਣ ਟੈਕਸੀ ਸਟੈਂਡ ਦੇ ਵਿੱਚ ਵੱਖ-ਵੱਖ ਤਰ੍ਹਾਂ ਦੇ ਸ਼ਾਨਦਾਰ ਦਰਖਤ ਲਗਾਏ ਗਏ ਨੇ, ਜਿਨ੍ਹਾਂ ਦੇ ਕਾਫੀ ਉੱਚੇ ਹੋ ਚੁੱਕੇ ਨੇ। ਬਿਲਕੁਲ ਪਾਣੀ ਵਾਲੀ ਟੈਂਕੀ ਦੇ ਨਾਲ ਇਹ ਦਰਖਤ ਲਾਏ ਗਏ ਨੇ। ਤੁਹਾਨੂੰ ਸਾਰਾ ਹੀ ਵਿਊ ਦਿਖਾ ਰਹੇ ਹਾਂ। ਇਹ ਅੰਗੂਰਾਂ ਦੀ ਬੇਲ ਹੈ ਸਾਹਮਣੇ ਲੱਗੀ ਹੋਈ। ਬਹੁਤ ਬਹੁਤ ਧੰਨਵਾਦ।